ਲੁਧਿਆਣਾ ਵਿੱਚ ਸ਼ਿਵ ਸੈਨਾ ਨੇਤਾ ਸੰਦੀਪ ਥਾਪਰ ਉੱਪਰ ਹਮਲਾ ਹੋਇਆ ਹੈ। ਉਹ ਇੱਕ ਪ੍ਰੋਗਰਾਮ ਵਿੱਚ ਆਏ ਹੋਏ ਸਨ ਤੇ ਸਿਵਲ ਹਸਪਤਾਲ ਦੇ ਬਾਹਰ ਆਪਣੀ ਸਕੂਟੀ ਤੇ ਜਾ ਰਹੇ ਸਨ। ਅਚਾਨਕ ਤਿੰਨ ਲੋਕਾਂ ਨੇ ਹਮਲਾ ਕਰ ਦਿੱਤਾ, ਜਿਸ ਵਿੱਚ ਉਹ ਜ਼ਖਮੀ ਹੋ ਗਏ। ਉਹਨਾਂ ਦਾ ਗਨਮੈਨ ਵੀ ਇਸ ਮੌਕੇ ਤੇ ਮੌਜੂਦ ਸੀ, ਪਰ ਹਮਲਾਵਰਾਂ ਨੇ ਉਸ ਨੂੰ ਧਮਕਾਇਆ। ਥਾਪਰ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਜਾਇਆ ਗਿਆ। ਉਥੋਂ ਉਹਨਾਂ ਨੂੰ ਡੀਐਮਸੀ ਰੈਫਰ ਕਰ ਦਿੱਤਾ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਮੌਕੇ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਤੇ ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਸ਼ਿਵ ਸੈਨਾ ਨੇਤਾ ਤੇ ਹੋਏ ਹਮਲੇ ਦੀ ਸਖਤ ਨਿਖੇਧੀ ਕੀਤੀ ਹੈ ਤੇ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਤੇ ਸਵਾਲ ਖੜੇ ਕੀਤੇ ਨੇ।
ਦੇਖੋ, ਅੱਜ ਮੈਂ ਹੁਣੀ ਇਹ ਖਬਰ ਦੇਖ ਰਿਹਾ ਤੇ ਬਹੁਤ ਮਨ ਦੁਖਦਾ ਏ। ਚਾਹੇ ਕੋਈ ਵੀ ਗੱਲ ਹੋਵੇ, ਚਾਹੇ ਕਿਸ ਤਰੀਕੇ ਦਾ ਹੀ ਇਨਸਾਨ ਕਿਉਂ ਨਾ ਕੋਈ ਹੋਵੇ, ਪਰ ਉਹਦੇ ਉੱਤੇ ਇਸ ਤਰੀਕੇ ਨਾਲ ਕਾਤਲਾਨਾ ਹਮਲਾ ਹੋਣਾ, ਇਸ ਤਰੀਕੇ ਨਾਲ ਕਾਨੂੰਨ ਦੇ ਛਿੱਕੇ ਤੇ ਟੰਗਣਾ, ਕਾਨੂੰਨ ਦਾ ਮਜ਼ਾਕ ਬਣ ਗਿਆ ਪੰਜਾਬ ਦੇ ਵਿੱਚ ਤੇ ਲੁਧਿਆਣੇ 'ਚ ਐਡਾ ਦਰਦਨਾਕ ਸੀਨ। ਕੀ ਕੀ ਸਾਡੀ ਅਗਲੀ ਪੀੜ੍ਹੀ, ਜਨਰੇਸ਼ਨ, ਅੱਜ ਸਹਿਮ ਗਿਆ ਹੋਊਗਾ ਸਾਰਾ ਪੰਜਾਬ। ਅੱਜ ਲੁਧਿਆਣਾ ਸਹਿਮਿਆ ਪਿਆ, ਡਰਿਆ ਪਿਆ, ਦੁਕਾਨਦਾਰ, ਕਾਰੋਬਾਰੀ, ਬੱਚੇ ਸਕੂਲ ਜਾਣੋਂ ਡਰਨਗੇ।